ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਜਾ ਰਹੇ ਹਾਂ ਬਸੀ ਬਸੀ ਕਲਾਂ, ਚੱਬੇਵਾਲ ਤੋਂ ਅਗਲਾ ਪਿੰਡ ਆ। ਉੱਥੇ ਆਪਾਂ ਸਰੋਂ ਕਢਾਉਣ ਚੱਲੇ ਹਾਂ ਤੇ ਕੋਹਲੂ ਵਿੱਚ ਤੇਲ ਕੱਢਾਂਗੇ ਤੇ ਮਿਲਦੇ ਹਾਂ ਆਪਾਂ। ਚਲੋ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਕੋਹਲੂ ਦੇ ਵਿੱਚੋਂ ਤੇਲ ਕਿੱਦਾਂ ਨਿਕਲਦਾ। ਆਓ ਚੱਲਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੋਹਲੂ ਤੇ ਬਸੀ ਪਿੰਡ ਤੇ Surjit Singh and son flour mill ਤੇ ਦੋ ਕੋਹਲੂ ਆ ਇੱਥੇ ਤੇ ਆਟੇ ਦੀ ਚੱਕੀ ਆ। ਭਾਜੀ ਹੁਣੇ ਹੀ ਆ ਓਨਰ। ਆਪਣੀ ਸਰੋਂ ਰੱਖਤੀ ਆਪਾਂ, ਪੂਰਾ ਕਢਾ ਕੇ ਲੈ ਕੇ ਜਾਣਾ ਸਰੋਂ ਦਾ ਤੇ ਦਿਖਾਉਂਦੇ ਆ ਕਿੱਦਾਂ ਨਿਕਲਦਾ ਕੋਹਲੂ ਚੋਂ ਤੇਲ, ਸਰੋਂ ਤੋਂ ਵਿੱਚੋਂ ਤੇਲ, ਸਰੋਂ ਦਾ ਤੇਲ। ਚਲੋ ਦਿਖਾਉਂਦੇ ਆ ਅਗਲਾ ਪ੍ਰੋਸੈਸ ਕੀ ਆ ਜੀ। ਇਹ ਆ ਜੀ ਕੋਹਲੂ ਤੇ ਸਰੋਂ ਦਾ ਤੇਲ ਨਿਕਲ ਰਿਹਾ ਇੱਥੇ। ਭਾਜੀ ਉਹਨਾਂ ਦੀ ਚੱਕੀ ਆ। ਆਪਣੀ ਸਰੋਂ ਬੱਤੀ ਕਿਲੋ ਹੋਈ ਆ, ਅੱਠ ਸੌ ਗ੍ਰਾਮ। ਦੋ ਕੋਹਲੂ ਆ। ਉਹ ਪਹਿਲਾਂ ਕਿਸੇ ਦਾ ਤੇਲ ਨਿਕਲ ਰਿਹਾ। ਇੱਧਰ ਆਟਾ ਚੱਕੀਆਂ ਵੀ ਆ ਦੋ, ਆ ਵੀ ਕੋਹਲੂ ਹੀ ਆ। ਇੱਧਰ ਭਾਜੀ ਉਹਨਾਂ ਦੀ ਆਟਾ ਚੱਕੀ ਆ, ਬਸੀ ਦੀ ਮਸ਼ਹੂਰ ਚੱਕੀ ਇਹ। ਆਹ ਮੇਨ ਐਂਟਰੀ ਆ ਭਾਜੀ ਉਹਨਾਂ ਦੀ, ਆਟਾ ਚੱਕੀ ਆ ਤੇ ਆਪਾਂ ਅੰਦਰ ਜਾ ਕੇ ਗੱਲ ਕਰਦੇ ਆ। ਭਾਜੀ ਹੁਣੀ ਬੈਠੇ ਆ, ਓਨਰ ਆ ਇਹ। ਇਹ ਆਟਾ ਚੱਕੀ ਚੱਲ ਰਹੀ ਆ। ਹੋਰ ਭਾਜੀ ਸਤਿ ਸ੍ਰੀ ਅਕਾਲ।
ਕਿੰਨਾ ਚਿਰ ਹੋ ਗਿਆ ਚੱਕੀ ਨੂੰ ਤੁਹਾਡੀ ਨੂੰ?
ਪੈਂਤੀ ਸਾਲ ਹੋ ਗਏ ਭਾਜੀ ਲਗਾਤਾਰ।
ਠੀਕ ਆ ਜੀ, ਠੀਕ ਆ। ਤੇ ਵਧੀਆ ਚੱਲ ਰਹੀ ਆ ਨਾ?
ਹਾਂਜੀ ਭਾਜੀ, ਹਾਂਜੀ।
ਤੇ ਕੋਹਲੂ ਆਪਣੇ ਤੋਂ ਦੋ ਆ ਨਾ?
ਹਾਂਜੀ, ਦੋ।
ਹੋਰ ਕਿਹੜਾ ਕਿਹੜਾ ਕੰਮ ਕਰਦੇ ਆ?
ਹਲਦੀ, ਮਿਰਚ, ਮਸਾਲਾ, ਤੇਲ, ਮਸਾਲੇ ਸਾਰੇ, ਹਾਂਜੀ।
ਠੀਕ ਆ ਜੀ, ਮਸਾਲੇ ਸਾਰੇ ਪੀਸ ਲੈਂਦੇ। ਠੀਕ ਆ ਜੀ, ਠੀਕ ਆ।
ਆ ਕਣਕ ਦਾ ਆਟਾ, ਮੱਕੀ ਦਾ ਤੇ ਤੇਲ ਦਾ, ਚੌਲਾਂ ਦਾ ਸ਼ੈਲਰ।
ਅੱਛਾ ਜੀ। ਕਿਹੜਾ ਕਿਹੜਾ ਇਲਾਕਾ ਆਪਣੇ ਤੋਂ ਆਉਂਦਾ ਇੱਥੇ?
ਸਾਡੇ ਕੋਲ ਭਾਜੀ ਆਪ- ਆਪਣੇ ਪੰਦਰਾਂ ਵੀਹ ਪਿੰਡ ਹੈਗੇ ਜਿਹੜੇ ਕੰਮ ਕਰਦੇ ਕੰਮ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਤਾਂ ਵਧੀਆ ਕੰਮ ਚੱਲ ਰਿਹਾ।
ਹਾਂਜੀ ਭਾਜੀ।
ਠੀਕ ਹੈ ਜੀ, ਠੀਕ। ਆਪਣਾ ਨਾਂ ਕੀ ਆ ਜੀ?
ਰਵਿੰਦਰ ਭਾਜੀ ਰਿੱਕੀ।
ਠੀਕ ਹੈ ਜੀ, ਠੀਕ ਆ। ਦੋ ਭਾਜੀ ਆ ਨਾ ਤੁਸੀਂ, ਦੋ ਭਰਾ ਕੰਮ ਕਰ ਰਹੇ?
ਇਹ ਉਹ ਮੇਰੇ ਫਾਦਰ ਸਾਹਿਬ ਆ ਜੀ।
ਅੱਛਾ, ਉਹ ਤੁਹਾਡੇ ਫਾਦਰ ਆ?
ਆ ਛੋਟਾ ਬ੍ਰਦਰ ਮੇਰਾ ਇੰਗਲੈਂਡ 'ਚ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਚਲੋ ਵਧੀਆ ਮਹਾਰਾਜ।
ਹਾਂਜੀ।
ਤੁਸੀਂ ਆਪਣਾ ਨੰਬਰ ਮੈਂਸ਼ਨ ਕਰਨਾ ਚਾਹੁੰਦੇ?
ਹਾਂਜੀ ਭਾਜੀ, ਸਾਡਾ ਕਾਰਡ ਉੱਤੇ ਆ ਜੀ ਉੱਥੇ।
ਹਾਂ, ਕਾਰਡ ਦਿਖਾ ਦਿਓ।
ਹਾਂ ਭਾਜੀ।
ਆਹ ਭਾਜੀ ਹੁਣਾਂ ਦਾ ਕਾਰਡ ਆ ਤੇ ਭਾਜੀ ਹੁਣੀ ਬਹੁਤ ਵਧੀਆ ਕੰਮ ਕਰਦੇ ਆ। ਅਸੀਂ ਹਰ ਸਾਲ ਇੱਥੋਂ ਹੀ ਤੇਲ ਕਢਾਈਦਾ ਤੇ ਬਹੁਤ ਵਧੀਆ ਹੈ ਜੀ। ਹੁਣ ਇਹ ਭਾਈ ਸਾਹਿਬ ਹੁਣੀ ਜੀ ਆਏ ਆ ਸਰੋਂ ਕਢਾਉਣ ਤੇ ਆ ਇਹਨਾਂ ਦਾ ਬੋਰਾ ਆ, ਉਹ ਹੋਰ ਆ ਗਿਆ ਦੋ ਤਿੰਨ ਬੰਦੇ ਤੇ ਆ ਆਪਣਾ ਬੋਰਾ ਆ। ਇਦਾਂ ਕੰਮ ਇਹਨਾਂ ਦਾ ਚੱਲਦਾ ਰਹਿੰਦਾ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕੋਹਲੂ ਚੋਂ ਤੇਲ ਕਿੱਦਾਂ ਨਿਕਲਦਾ। ਆਹ ਖਲ ਆ, ਇਹ ਪਸ਼ੂਆਂ ਲਈ ਕੰਮ ਆਉਂਦੀ ਆ। ਤਾਂ ਪੀਸ ਪੀਸ ਕੇ ਤੇ ਆਹ ਇੱਥੋਂ ਕੋਹਲੂ ਤੋਂ ਤੇਲ ਨਿਕਲ ਰਿਹਾ।
ਇਹ ਸਾਰਾ ਭਾਈ ਮਿਹਨਤ ਨਾਲ ਬਣਾਇਆ ਇਹ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਅਰੇ ਮਿਹਨਤ ਵੀ ਸੱਚੀ ਸੁੱਚੀ ਕੀਤੀ ਆ, ਕਿਸੇ ਨਾਲ ਹੇਰਾ ਫੇਰੀ ਨਹੀਂ, ਕੋਈ ਗਲਤ ਕੰਮ ਨਹੀਂ ਕੀਤਾ ਕਿਸੇ ਨਾਲ।
ਹਾਂ, ਨਹੀਂ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਐਨ ਟੋਟਲੀ ਆਪਣੀ ਪੂਰੀ ਫੁੱਲ ਮਿਹਨਤ ਨਾਲ ਕੀਤਾ ਬਣਾਇਆ ਜੀ।
ਵਧੀਆ ਵਧੀਆ ਜੀ, ਵਧੀਆ।
ਹਾਂਜੀ।
ਮਹਾਰਾਜ ਭਾਗ ਲਾਉਂਦਾ ਜੀ ਮਿਹਨਤ।
ਸਾਡੇ ਕੋਲ ਸਾਡੇ ਕੋਲ ਇਸ ਵੇਲੇ ਵੀਹ ਪੱਚੀ ਪਿੰਡ ਆਉਂਦੇ ਆ ਜੀ ਕੰਮ ਕਰਾਉਣ ਨੂੰ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਆ ਵੀ ਮੁੰਡਾ ਬਹੁਤ ਪੁਰਾਣਾ ਆ ਹਨਾ ਤੁਹਾਡੇ ਤੋਂ?
ਇਹ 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 ਗਿਆ ਸੀ ਬਾਹਰ ਚਲ ਗਿਆ, ਤੁਸੀਂ ਬਾਹਰੋਂ ਫੇਰ ਸਾਡੇ ਕੋਲ ਆ ਗਿਆ।
ਠੀਕ ਹੈ ਜੀ, ਠੀਕ ਆ। ਜਦੋਂ ਮੈਂ ਦੋ ਪਹਿਲਾਂ ਦੋ ਕੁ ਸਾਲ ਆਇਆ ਸੀ ਨਾ, ਉਦੋਂ ਵੀ ਇਹ ਸੀਗਾ।
ਇਹ ਇਹ ਜਗ੍ਹਾ, ਹਾਂਜੀ, ਇਹ ਚਲ ਕੇ ਬੱਚੇ ਚਲ ਗਿਆ ਸੀ ਬਾਹਰ ਨੂੰ।
ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਾਰੇ ਮਸਾਲੇ ਕੱਢ ਦਿੰਦੇ ਨਾ ਤੁਸੀਂ?
ਹਾਂ, ਟੋਟਲੀ ਕੰਮ ਕਰੀਦਾ ਘਰੇ ਜੀ।
ਹਾਂ, ਹਾਂਜੀ ਹਾਂਜੀ। ਇੱਧਰ ਵੀ ਆ, ਆਹ ਛੋਟੀਆਂ ਚੱਕੀਆਂ ਆ, ਇਹ 'ਚ ਮਸਾਲੇ ਮਸੂਲੇ ਪੀਹ ਹੋ ਜਾਂਦੇ ਆ। ਯਾਨੀ ਕਿ ਵੱਡੇ ਲੈਵਲ ਤੇ ਕੰਮ ਆ, ਬਹੁਤ ਵਧੀਆ ਆ। ਪੰਦਰਾਂ ਵੀਹ ਪਿੰਡ ਜੁੜੇ ਹੋਏ ਚੱਕੀ ਦੇ ਨਾਲ। ਬਹੁਤ ਪੁਰਾਣੀ ਚੱਕੀ ਆ, ਪੈਂਤੀ ਸਾਲ ਹੋ ਗਏ ਆ ਚੱਕੀ ਨੂੰ। ਤੇ ਅੰਕਲ ਜੀ ਵੀ ਆਏ। ਅੰਕਲ ਜੀ, ਕਿੱਥੋਂ ਆਏ ਤੁਸੀਂ?
ਠੀਕ ਹੈ ਜੀ।
ਭੀਲੋਵਾਲ ਤੋਂ ਆਏ ਆ। ਠੀਕ ਹੈ ਜੀ। ਸਰੋਂ ਕਢਾਉਣ ਆਏ ਨਾ ਤੇਲ? ਠੀਕ ਹੈ ਜੀ। ਕੋਠੇ ਦੇ ਉੱਪਰ ਵੀ ਕੁਛ ਇਹਨਾਂ ਨੇ ਸਮਾਨ ਲਾਇਆ, ਕਹਿੰਦੇ ਦਿਖਾਉਂਦੇ ਆ ਤੁਹਾਨੂੰ, ਤੇ ਆਪਾਂ ਚੱਲਦੇ ਆ ਉੱਪਰ।
ਇਹ ਜਿਹੜਾ ਝੋਨਾ ਨਹੀਂ ਕੱਢਦੇ ਝੋਨਾ ਆਪਾਂ, ਇਹ ਛਿਲਕਾ ਇੱਥੇ ਆ ਜਾਂਦਾ ਅੰਦਰ,
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਤੇ ਥੱਲੇ ਮਿੱਟੀ ਘੱਟਾ ਸਭ ਬੰਦ, ਡਸਟ ਬੰਦ ਥੱਲੇ।
ਝੋਨੇ ਦੀ ਵੀ ਉਹ ਠੀਕ ਹੈ ਜੀ, ਠੀਕ ਹੈ।
ਹਾਂਜੀ,
ਆਹ ਤਾਂ ਕਚਰਾ ਹੀ ਆ।
ਇਹ ਕਚਰਾ ਜਿਹੜਾ ਛਿਲਕਾ ਹੁੰਦਾ ਉੱਪਰ।
ਹਾਂ, ਛਿਲਕਾ ਹੁੰਦਾ ਝੋਨਾ ਵੀ ਕਰ ਦਿੰਦੇ ਤੁਸੀਂ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਨੂੰ ਕੀ ਕਹਿੰਦੇ ਆ?
ਇਹ ਰੀਲ ਮਸ਼ੀਨ ਕਹਿੰਦੇ,
ਅੱਛਾ ਜੀ, ਇਹਦੇ ਨਾਲ ਕੀ ਕੰਮ ਹੁੰਦਾ?
ਇਹ ਕਣਕ ਸਾਫ਼ ਕਰਦੀ ਹੈ, ਕੁੰਡੀ ਮਿੱਟੀ ਜੋ ਕੁਛ ਵੀ ਆ ਦੇਖੋ ਨਾ ਜੀ, ਦਵਾਈਆਂ ਦਵਾਈਆਂ ਸਭ ਨਿਕਲ ਜਾਂਦੀਆਂ ਵਿੱਚੋਂ ਇਹਦੇ, ਸਭ ਕੁਛ ਨਿਕਲ ਆ ਦੇਖੋ, ਆ ਦਵਾਈਆਂ ਵੀ ਰੱਖੀਆਂ ਉਹ ਵੀ ਨਿਕਲ ਜਾਂਦੀਆਂ,
ਠੀਕ ਹੈ ਜੀ। ਹਾਂ, ਅੱਛਾ ਜੀ, ਕੁੰਡੀ ਘਾਂਡੀ। ਹਾਂ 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 ਹਾਂ, ਠੀਕ ਹੈ ਜੀ, ਠੀਕ ਹੈ। ਨਵਾਂ ਇਹ ਚੀਜ਼ ਆਈ ਹੈ ਨਾ।
ਸਾਰਾ ਸਾਰਾ ਕੁਝ ਨਿਕਲ ਜਾਂਦਾ ਵਿੱਚ,
ਹਾਂ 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 ਹਾਂ, ਉਹ ਕੁੰਡੀ ਘਾਂਡੀ ਸਾਰੀ ਕੁਛ, ਘੱਟਾ ਮਿੱਟੀ ਸਾਰਾ, ਆਹ ਪੱਥਰ ਵੀ ਪਿਆ ਆ।
ਸਾਰਾ ਕੁਝ ਮਿੱਟੀ ਦੇ ਨਾਲ ਸਭ ਕੁਝ ਸਭ ਕੁਝ ਨਿਕਲ ਜਾਂਦਾ, ਜੋ ਕੁਝ ਵੀ ਸਭ ਕੁਝ ਨਿਕਲ ਜਾਣਾ।
ਠੀਕ ਹੈ ਜੀ, ਠੀਕ ਹੈ।
ਜੇ ਕਦੇ ਨਾ ਕਣਕ ਵਿੱਚ ਮੱਕੀ ਵੀ ਰਲੀ ਹੋਆ, ਉਹ ਵੀ ਦਾਣਾ ਵੀ ਹੈ, ਉਹ ਵੀ ਭੁੱਜਿਆ ਜਾਣਾ, ਕੱਲੀ ਕਣਕ ਹੀ ਜਾਣੀ ਅੰਦਰ।
ਹਾਂਜੀ, ਠੀਕ ਹੈ ਜੀ। ਵਾਹ ਜੀ ਵਾਹ, ਵਧੀਆ ਮਹਾਰਾਜ। ਆਹ ਨਵਾਂ ਸਿਸਟਮ ਹੈ ਜੀ।
ਆਹ ਥੱਲੋਂ ਦਾਣੇ ਆ ਗਏ ਨਾ, ਦੇਖੋ ਆਇਆ ਆਉਂਦੇ ਆ ਦਾਣੇ ਸਾਫ਼ ਹੋਣੇ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਚਲੋ ਵਧੀਆ ਜੀ। ਐਨ ਯਾਨੀ ਕਿ ਪਿਓਰ ਆਟਾ ਮਿਲਦਾ ਬੰਦੇ ਨੂੰ।
ਇੱਕ ਨੰਬਰ।
ਹਾਂ, ਇੱਕ ਨੰਬਰ ਆਟਾ, ਬਹੁਤ ਵਧੀਆ ਜੀ।
ਇਹਦੇ ਨਾਲ ਮੋਟੇ ਬਰੀਕ ਮਾਲ ਆਉਂਦਾ, ਬਰੀਕ ਉਹ ਇੱਥੇ ਨਿਕਲ ਜਾਣਾ, ਉਦੋਂ ਮੋਟਾ ਇੱਥੇ ਆਖਰ ਐਂਡ ਵਾਲਾ ਸਭ ਤੋਂ ਜ਼ਿਆਦਾ ਇੱਥੇ ਸਾਰਾ ਆ ਜਾਣਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ। ਹਾਂ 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 ਹਾਂ,
ਹਾਂਜੀ,
ਠੀਕ ਹੈ ਜੀ। ਤਿੰਨ ਥਾਂ ਆ ਤੇ ਇੱਥੇ ਬਰੀਕ ਮਾਲ ਨਿਕਲ ਜਾਂਦਾ, ਇੱਥੋਂ ਮੋਟਾ ਜੇ ਕੋਈ ਕ- ਮੱਕੀ ਰਲੀ ਹੋ ਆ, ਤੇ ਇੱਥੇ ਜੇ ਕੋਈ ਦਵਾਈ ਦਵੂਈ ਆ ਉਹ ਇੱਧਰ ਆ ਜਾਂਦੀ ਹੈ।
ਉਹ ਵੀ ਸਭ ਨਿਕਲ ਜਾਣਾ ਜੀ।
ਹਾਂ, ਇੱਥੇ ਆ ਜਾਂਦੀ। ਹਾਂ, ਠੀਕ ਹੈ ਜੀ, ਵਧੀਆ ਜੀ।
ਆਹ ਸਾਰਾ ਢੇਰ ਲੱਗਾ, ਸਾਰਾ ਨਿਕਲ ਜਾਣਾ। ਇਹਦੇ ਕੰਮ ਦਾ ਕਰਨਾ ਹੈ, ਆਪੇ ਸੋਚਿਆ ਕੰਮ ਦਾ ਕਰਨਾ ਹੀ ਆ।
ਹਾਂਜੀ
ਕੰਮ ਦੀ ਪੋਜੀਸ਼ਨ ਇਦਾਂ ਦੀ ਸੀ, ਘਰ ਦੀ ਵੀ ਪੋਜੀਸ਼ਨ ਇਦਾਂ ਦੀ ਸੀਗੀ, ਸਿੱਧੀ ਜਿਹੜੀ ਗੱਲ ਵਾ।
ਹਾਂਜੀ ਹਾਂਜੀ, ਹਾਂ,
ਤੇ ਕਹਿੰਦੇ ਚੱਕੀ ਵਿਕਦੀ ਆ, ਚੱਕੀ ਉਦੋਂ ਲਈ ਸੀ ਪੰਜਾਹ ਹਜ਼ਾਰ ਦੀ, ਯਾਨੀ ਕਿ ਜਗ੍ਹਾ ਕਿਤੇ ਹੋਰ ਦੀ ਸੀਗੀ, ਕੱਲਾ ਸਮਾਨ ਹੀ ਸਮਾਨ ਸੀਗਾ।
ਹਾਂ, ਸਮਾਨ ਸਮਾਨ
ਇੱਥੇ ਆਉਂਦਾ ਹੁੰਦਾ ਕੋਈ ਨਹੀਂ ਸੀਗਾ। ਉਦੋਂ ਅਠਾਸੀ ਦੇ ਵਿੱਚ ਵੀਹ ਰੁਪਈਏ, ਪੰਦਰਾਂ ਰੁਪਈਏ ਤੇ ਦਸ ਰੁਪਈਏ ਐਦਾਂ ਪੱਟਦਾ ਸਾਰੇ ਦਿਨ 'ਚ,
ਠੀਕ ਆ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ,
ਸਾਰੇ ਦਿਨ 'ਚ ਹੌਲੀ ਹੌਲੀ।
ਮੈਂ ਮੈਨੂੰ ਉਹ ਗੱਲ ਮੈਨੂੰ ਚੇਤੇ ਆ, ਮੈਂ ਤਾਂ ਹੀ ਤੁਹਾਨੂੰ ਪੁੱਛੀ ਆ ਵੀ ਤੁਸੀਂ ਪਹਿਲਾਂ ਤੁਹਾਡੀ ਸੀ ਜਾਂ ਖਰੀਦੀ ਸੀ?
ਮੈਂ ਖਰੀਦੀ ਸੀ
ਮੈਂ ਮੈਂ ਇੱਥੇ ਉੱਨੀ ਸੌ ਅਠੱਤਰ ਤੋਂ ਆ ਰਿਹਾ, ਸੱਤਰ ਅਠੱਤਰ ਤੋਂ। ਅਸੀਂ ਇੱਥੇ ਸਬਜ਼ੀ ਲੈ ਕੇ ਆਈਦਾ ਸੀ ਗੱਡੇ ਦੇ ਉੱਤੇ, ਤਾਂ ਅਸੀਂ ਦੇਖੀ ਸੀ ਪਹਿਲਾਂ ਟੱਬ ਉੱਥੇ ਲੱਗਾ ਮੂਹਰੇ ਹੁੰਦਾ ਸੀ
ਠੀਕ ਹੈ ਜੀ।
ਉਹ ਆ ਪਿਆ ਜੀ ਕੰਡਾ ਇੱਥੇ ਰੱਖਿਆ ਕਿਤੇ।
ਟੱਬ ਬਿਲਕੁਲ ਹੀ। ਹਾਂ, ਬਸ ਉਹੀ।
ਵਾਹ ਜੀ ਵਾਹ।
ਆ ਬੱਟੇ ਪਏ ਆ। ਹਾਂ, ਆਹ ਛਾਪੇ ਪਏ।
ਹਾਂਜੀ, ਆਓ ਬੱਟੇ ਪਏ।
ਹਾਂ, ਸਾਡੇ
ਠੀਕ ਹੈ ਜੀ, ਠੀਕ।
ਅੱਜ ਤੱਕ ਚੀਜ਼ ਨਹੀਂ ਵੇਚੀ, ਕੋਈ ਚੀਜ਼ ਨਹੀਂ ਵੇਚੀ। ਬਾਬੇ ਦੀ ਇੰਨੀ ਕਿਰਪਾ ਹੈ, ਇਹ ਵਧਾਇਆ ਹੀ ਆ, ਘਟਾਇਆ ਨਹੀਂ।
ਆ ਬੱਟੇ ਪੁਰਾਣੇ, ਹਾਂ ਜੀ, ਵਾਹ। ਹਾਂ, ਸਹੀ ਗੱਲ ਜੀ, ਸਹੀ ਗੱਲ। ਪੁਰਾਣੀ ਚੀਜ਼ ਸਾਂਭੀ ਹੋ ਆ।
ਉਹ ਸਾਰਾ ਕੁਝ ਪਿਆ ਸਮਾਨ ਦੇਖੋ, ਐਵੇਂ ਆ ਪਤਾ ਆ ਕੰਡੇ ਹੁੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਆਹ ਕੰਡਿਆਂ ਦੇ ਉੱਤੇ ਸੀਗੀ। ਹਾਂ ਹਾਂ, ਉੱਪਰ ਪਿਆ ਜੀ।
ਆਹ ਆਹ ਬੱਟੇ ਆ ਦੇਖੋ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਹੀ ਉਹੀ ਤੱਕ ਹੁੰਦਾ ਸੀ।
ਉਹ ਉਹੀ ਹੁੰਦਾ ਇਹਦੇ ਨਾਲ, ਉਹ ਵੀ ਆ ਡੰਡੀ ਦੇ ਸੈਂਟਰ ਵਾਲੀ ਇੱਥੇ ਕੋਈ ਪਈ ਹੋਣੀ ਸੈਂਟਰ ਵਿੱਚ ਹੀ ਪਈ ਆ।
ਹਾਂ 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 ਹਾਂ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ। ਵਧੀਆ ਜੀ, ਵਧੀਆ।
ਭਾਈ ਇੰਨਾ ਬਾਬੇ ਦੀ ਕਿਰਪਾ ਜਾਣੀ ਅੱਜ ਤੱਕ ਬਣਾਇਆ ਹੀ ਆ।
ਹਾਂ, ਸਹੀ ਆ ਜੀ, ਸਹੀ ਆ।
ਆਹ ਸਾਡਾ ਹੀ ਸਾਰਾ, ਆਹ ਸਾਡਾ ਗੇਟ ਵਾ ਕਾਲਾ,
ਦੇਖੋ ਪੱਥਰ ਆ, ਆਹ ਬੱਟੇ ਦੇਖੋ ਕਿ। ਹਾਂਜੀ, ਠੀਕ ਹੈ ਜੀ। ਆ ਆ ਆ ਅੱਜ ਦੇ ਆ ਅੱਜ ਆ ਅੱਜ ਦੇ ਨਿਆਣਿਆਂ ਨੇ ਕਿੱਥੇ ਦੇਖੇ ਹੋਣਗੇ ਜੀ।
ਆਹ ਕਾਲਾ, ਉਹ ਐਂਡ ਤੱਕ ਸਾਡਾ ਘਰ ਆ, ਉਹ ਪਰੇ ਤੱਕ ਸਾਡਾ ਹੀ ਆ। ਇਹ ਬੱਟੇ
ਹਾਂ ਹਾਂ ਨਾ, ਜਿਹੜੇ ਅੱਜ ਦੇ ਜੰਮ ਰਹੇ ਆ।
ਇਹ ਦਸ ਕਿਲੋ ਦਾ, ਇਹ ਦੋ ਵੀਹ ਵੀਹ ਦੇ ਆ ਵੀ, ਇਹਦੇ ਪਏ ਵੀਹ ਵੀਹ ਦੇ ਆ, ਪੰਜ ਦੇ ਆ, ਦੋ ਕਿਲੋ ਵਾਲਾ ਗੁਆਚ ਗਿਆ, ਕਿਲੋ ਵਾਲਾ ਅੱਧਾ ਕਿਲੋ।
ਹਾਂ, ਦਸ ਕਿੱਲੋ ਦਾ, ਉਹ ਵੀਹ ਕਿੱਲੋ ਦਾ। ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ। ਹਾਂ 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 ਹਾਂ। ਹਾਂਜੀ ਹਾਂਜੀ। ਆਹ ਬੱਟੇ ਪੁਰਾਣੇ।
ਹਾਂਜੀ,
ਵਾਹ ਜੀ ਵਾਹ।
ਭਾਈ, ਉਸ ਤੋਂ ਪਹਿਲਾਂ ਨਾ ਇੱਧਰਲੇ ਪਾਸੇ ਸੰਤਾ ਸਿੰਘ ਦਾ ਤਾਲ ਹੁੰਦਾ ਸੀ ਤੇ ਇੱਥੇ ਬਗੜ ਕੀ ਹੋਰ ਬ- ਬਾਣ ਹੁੰਦਾ, ਉਹ
ਆ ਨਾਲੇ ਨਾਲੇ ਹੀ ਆ, ਨਾਲੇ ਨਾਲੇ ਹੀ ਆ।
ਠੀਕ।
ਸਾਰਾ ਕੁਝ ਅਸੀਂ ਦੇਖਿਆ, ਸਾਰਾ ਕੁਝ ਹੱਥੀਂ ਕਰਦੇ ਰਹੇ ਹਾਂ।
ਉਹ ਉੱਪਰ ਗਏ।
ਵਾਹ ਜੀ ਵਾਹ।
ਅਸੀਂ ਰਲਗੜੀਏ ਹੁੰਦੇ ਆ ਜੀ ਤੇ ਉਹ
ਹਾਂਜੀ ਹਾਂਜੀ।
ਮੈਨੂੰ ਪਤਾ ਮੈਨੂੰ ਪਤਾ ਸੀ ਗੱਡੇ ਤੇ ਸਬਜ਼ੀ ਲੈ ਕੇ ਆਈਦਾ ਸੀਗਾ ਔਰ ਪੂਰਾ ਗੱਡਾ ਸਬਜ਼ੀ ਦਾ ਭਰ ਕੇ ਲਿਆ ਕੇ ਨਾ, ਤਾਂ ਬਾਅਦ ਚੋਂ ਪੈਂਤੀ ਕੁ ਰੁਪਏ, ਤੀਹ ਕੁ ਰੁਪਏ ਦਾ ਹੁੰਦਾ ਸੀ
ਠੀਕ ਹੈ ਜੀ।
ਉਦੋਂ ਤੀਹ ਪੈਂਤੀ ਦੀ ਮੈਨੇ ਹੁੰਦੇ ਸੀ ਭਾਜੀ।
ਉਦੋਂ। ਉਹ ਤੀਹ ਪੈਂਤੀ ਦੀ ਵੈਲਿਊ ਬਹੁਤ ਹੁੰਦੀ ਸੀ ਉਹਦੇ।
ਹਾਂਜੀ ਹਾਂਜੀ, ਮੈਂ ਨਹੀਂ ਦਿਖਾਉਂਦੇ। ਹਾਂਜੀ ਹਾਂਜੀ ਹਾਂ। ਆ ਇਧਰੋਂ ਕਿਹੜੀ ਆਉਂਦੀ ਸੜਕ?
ਇਹ ਆਂਦੀ ਪਰਸੋਂ ਆਪਾਂ।
ਪਰਸੋਵਾਲ ਤੋਂ ਸੜਕ, ਠੀਕ ਹੈ ਜੀ।
ਹਾਂਜੀ, ਮੋਰੇ ਹਾਈ ਸਕੂਲ ਆ, ਉਹ ਹਾਈ ਸਕੂਲ ਆ ਮੋਰੇ।
ਆ, ਹਾਂਜੀ, ਉੱਥੇ ਇੱਕ ਹਾਈ ਸਕੂਲ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਉਹ ਹਾਈ ਸਕੂਲ ਪਰਸੋਵਾਲ ਤੋਂ ਸੜਕ ਆਉਂਦੀ ਇਹ। ਇਹ ਪਿੰਡ ਬਸੀ ਆ ਜੀ।
ਇਹ ਬਸੀ ਕਲਾਂ।
ਹਾਂ, ਬਸੀ ਕਲਾ। ਇਹ ਅੰਕਲ ਜੀ ਦੀ ਚੱਕੀ ਆ ਜੀ। ਤੇ ਅੱਜ ਬਲੌਗ ਬਣਾਉਣ ਦਾ ਅੰਕਲ ਜੀ ਦਾ ਸੁਭਾਗ ਮਿਲਿਆ ਇਹਨਾਂ, ਅਸੀਂ ਆਏ ਕੋਹਲੂ ਤੋਂ ਤੇਲ ਕਢਾਉਣ। ਤੇ ਵਧੀਆ ਜੀ, ਚੰਗਾ ਅੰਕਲ ਜੀ, ਆ ਜਾਓ ਥੱਲੇ ਚਲੀਏ।
ਚਲੋ।
ਬੈਠਿਆਂ ਬੈਠਿਆਂ ਹੀ ਆਪਣੇ ਤੋਂ ਕਿੰਨੇ ਬੰਦੇ ਇਕੱਠੇ ਹੋ ਗਏ ਸਰੋਂ ਕਢਾਉਣ ਵਾਲੇ। ਤੇ ਹੁਣ ਮੌਸਮ ਆ, ਸਾਰਿਆਂ ਨੇ ਸਰੋਂ ਸਰੋਂ ਕਢਾਈ ਆਪਣੀ ਖੇਤਾਂ ਚੋਂ, ਤਾਂ ਹੁਣ ਤੇਲ ਕਢਾਉਣ ਦੀ ਵਾਰੀ ਆਈ ਆ, ਕੋਹਲੂ ਤੇ ਆਏ ਆ। ਤੇ ਆ ਵੀ ਅੰਕਲ ਜੀ ਆ ਤੇ ਉਹ ਅੰਕਲ ਜੀ ਦਾ ਢਿੱਲੋਂਵਾਲ ਤੋਂ ਹੀ ਆ। ਹੋਰ ਅੰਕਲ ਜੀ, ਸਤਿ ਸ੍ਰੀ ਅਕਾਲ ਜੀ। ਕਿੱਥੋਂ ਆਏ ਜੀ?
ਕਰਾ ਤੋਂ, ਉਹ ਕਰਾ ਤੋਂ।
ਹਾਂਜੀ, ਕੁੱਕਰਵਾਲ ਤੋਂ। ਠੀਕ ਹੈ ਜੀ, ਠੀਕ ਹੈ। ਸਰੋਂ ਕਢਾਉਣਾ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਸਰੋਂ ਕਢਾਉਣਾ ਹੈ, ਠੀਕ ਹੈ ਜੀ। ਇਹ ਆ ਜੀ ਕੋਹਲੂ, ਇੱਥੋਂ ਸਰੋਂ ਪਾਉਂਦੇ ਆ ਉੱਤੇ ਤੇ ਆਹ ਤੇਲ ਨਿਕਲ ਰਿਹਾ, ਉਹ ਖਲ ਆ। ਇਹ ਜਿਹੜੀ ਖਲ ਆ, ਇਹ ਪਸ਼ੂਆਂ ਦੇ ਕੰਮ ਆਉਂਦੀ ਆ, ਪਸ਼ੂਆਂ ਦੇ ਪਾਉਣ। ਇਹਦੇ ਵਿੱਚੋਂ ਹੁਣ ਸਰੋਂ ਚੋਂ ਸਾਰਾ ਤੇਲ ਨਿਕਲ ਗਿਆ ਤੇ ਏਦਾਂ ਖਲ ਬਣ ਗਈ ਆ। ਮੋਟੇ ਮੋਟੇ ਇਹਦੇ ਪੀਸ ਬਣ ਜਾਣੇ ਆ, ਪ੍ਰੈਸ ਹੋ ਜਾਂਦੀ ਸੋਹਣੀ ਸਰੋਂ ਦੀ। ਗਲੀ ਇੱਧਰੋਂ ਛੱਡਦੇ ਰਹਿੰਦੇ ਆ। ਆਹ ਖਲ ਆ।
ਤੁਹਾਨੂੰ ਨੇੜਿਓਂ ਵੀ ਦਿਖਾਉਣਾ। ਆਹ ਸਾਰੀ ਸਰੋਂ ਆ ਗਈ ਆ, ਹੋਰ ਵੀ ਬੰਦੇ ਆ ਗਏ ਆ। ਏਦਾਂ ਦੀ ਹੈ, ਬਹੁਤ ਗਰਮ ਆ, ਮਸ਼ੀਨ ਚੋਂ ਨਿਕਲ ਕੇ ਆਉਂਦੀ ਆ। ਇਹ ਪਸ਼ੂਆਂ ਦੇ ਕੰਮ ਆਉਂਦੀ। ਇੱਧਰ ਹੋਰ ਆ ਗਏ ਬੰਦੇ ਸਰੋਂ ਕਢਾਉਣ। ਪੂਰਾ ਰਸ਼ ਪੈ ਚੁੱਕਾ ਚੱਕੀ ਤੇ। ਆਹ ਨਿਕਲ ਗਿਆ ਤੇਲ ਆਪਣਾ। ਲਓ ਜੀ, ਆਪਣਾ ਕੰਮ ਹੋ ਗਿਆ ਆ ਤੇ ਆਪਾਂ ਹੁਣ ਇੰਨਾ ਸਾਡਾ ਪੀਪਾ ਬੰਦ ਹੋਇਆ, ਲੋਕ ਆ ਦੇਣਾ। ਲੋ ਜੋ ਖਲ ਦੇ ਵਿੱਚੋਂ ਨਿਕਲਿਆ ਨਾ, ਉਹੀ ਉਹਨਾਂ ਹੀ ਉਹਨੂੰ ਪੀਪੇ ਨੂੰ ਬੰਦ ਕਰਤਾ, ਲੋਕ ਲੱਗ ਗਿਆ ਤੇ ਹੁਣ ਪੀਪਾ ਖੁੱਲਣਾ ਨਹੀਂ, ਤੇਲ ਨਹੀਂ ਡੁੱਲੂਗਾ ਬਾਹਰ। ਲੋ ਪਾਣੀ ਪਾ ਕੇ ਥੱਲੇ ਨੂੰ ਲੋਕ ਲਾ ਪੀਪਾ ਸਾਡਾ ਹੁਣ ਐਨ ਤਿਆਰ ਬਰ ਤਿਆਰ ਆ। ਤੇ ਚੱਲਦੇ ਆ ਹੁਣ, ਆ ਅਗਲੀ ਸਰੋਂ ਨਿਕਲਣ ਲੱਗ ਪਈ ਆ, ਇੰਨਾ ਤੇਲ ਹੋਰ ਆ ਗਿਆ। ਸੋ ਇੱਥੇ ਹੀ ਆਪਾਂ ਵਲੌਗ ਦੀ ਸਮਾਪਤੀ ਕਰਦੇ ਹਾਂ ਤੇ ਆਪਾਂ ਤੇਲ ਕਢਾ ਲਿਆ ਤੇ ਚੱਲਦੇ ਹਾਂ ਘਰ ਨੂੰ। ਸੋ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਸਾਰਿਆਂ ਦਾ ਧੰਨਵਾਦ, ਮਿਲਦੇ ਹਾਂ ਅਗਲੇ ਵਲੌਗ।